ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਸਾ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ ਅਤੇ ਬੀਬੀ ਸਤਵੰਤ ਕੌਰ ਜੀ, ਜੋ ਕਿਉਂਕਿ ਉਹ ਡਿਪਟੀ ਡਾਇਰੈਕਟਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਦੇ, ਇਸ ਕਰਕੇ ਉਹ ਉਹਨਾਂ ਦੀਆਂ ਕਈ ਰੁਝੇਵੇਂ ਹੁੰਦੇ ਨਹੀਂ ਪਹੁੰਚ ਸਕੇ, ਅਤੇ ਸਟੇਜ ਤੇ ਬਿਰਾਜਮਾਨ ਸਮੁੱਚੀ ਲੀਡਰਸ਼ਿਪ ਸਰ ਰਵਿੰਦਰ ਸਿੰਘ ਜੀ, ਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਬੀਬੀ ਜਗੀਰ ਕੌਰ ਜੀ, ਬੀਬੀ ਸਤਵਿੰਦਰ ਕੌਰ ਜੀ ਧਾਲੀਵਾਲ ਅਤੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਰੋਪੜ ਜ਼ਿਲ੍ਹੇ ਦੇ ਸਾਰੇ ਹੀ ਪੰਥ ਦਰਦੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਪ੍ਰੈਸ ਤੋਂ ਆਏ ਸਤਿਕਾਰਯੋਗ ਵੀਰ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ, ਵਰਕਰ ਸਾਹਿਬਾਨ ਨੂੰ ਜੀ ਆਇਆਂ ਆਖਦਾ ਹਾਂ, ਜੋ ਤੁਸੀਂ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਜੋ ਇਹ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਵਿੱਚ ਹਿੱਸਾ ਲੈਣ ਦੇ ਲਈ, ਇਸ ਲਹਿਰ ਨੂੰ ਹੋਰ ਤੇਜ਼ ਕਰਨ ਦੇ ਲਈ ਪਹੁੰਚੇ ਹੋ। ਮੈਂ ਸਭ ਤੋਂ ਪਹਿਲਾਂ ਇੱਕ ਜੈਕਾਰਾ ਬੁਲਾਉਂਗਾ, ਤੁਸੀਂ ਸਾਰਿਆਂ ਨੇ ਦੋਨੇ ਹੱਥ ਖੜੇ ਕਰਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਕਮੇਟੀ ਬਣਾਈ ਗਈ ਹੈ ਉਸ ਦੇ ਵਿੱਚ ਆਪਣੀ ਵਚਨਬੱਧਤਾ ਪ੍ਰਗਟ ਕਰਨੀ ਹੈ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਸੋ ਸ਼੍ਰੋਮਣੀ ਅਕਾਲੀ ਦਲ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਪੰਥ ਦੀ ਉਸ ਧਰਤੀ ਆ ਜਿਹੜੀ ਅੱਜ ਆਪਾਂ ਇਕੱਠੇ ਹੋਏ ਆ, ਸਿੱਖ ਕੌਮ ਦੀ ਇਤਿਹਾਸਕ ਧਰਤੀ, ਜਿੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਨੂੰ ਇੱਕ ਵੱਖਰੀ ਦਿੱਖ, ਇੱਕ ਵੱਖਰੀ ਪਹਿਚਾਣ ਦਿੱਤੀ। ਉਸ ਇਤਿਹਾਸਕ ਧਰਤੀ ਤੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਇਹ ਪਾਰਟੀ ਉੱਨੀ ਸੌ ਵੀਹ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਂਦ ਦੇ ਵਿੱਚ ਆਈ ਅਤੇ ਇਸ ਪਾਰਟੀ ਦਾ ਮੁੱਖ ਮਕਸਦ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਅਤੇ ਸਿੱਖ ਪੰਥ ਦੇ ਮਸਲਿਆਂ ਦੀ ਰਾਖੀ ਕਰਨਾ ਸੀ। ਲੰਬਾ ਸਮਾਂ ਇਸ ਸੰਸਥਾ ਨੇ ਪੰਥ ਦੀ, ਪੰਜਾਬ ਦੀ ਅਗਵਾਈ ਕੀਤੀ ਅਤੇ ਸਾਡੇ ਮਹਾਨ ਆਗੂਆਂ ਨੇ, ਬਾਬਾ ਖੜਕ ਸਿੰਘ ਜੀ, ਜਥੇਦਾਰ ਮੋਹਨ ਸਿੰਘ ਜੀ ਤੋੜ ਹੋਰ ਅਨੇਕਾਂ ਹੀ ਆਗੂਆਂ ਨੇ ਪੰਥ ਦੀ ਖਾਤਰ ਮਹਾਨ ਕੁਰਬਾਨੀਆਂ ਦਿੱਤੀਆਂ, ਮੋਰਚੇ ਵੀ ਲੱਗੇ ਪੰਜਾਬ ਦੇ ਹੱਕਾਂ ਦੇ ਲਈ। ਲੰਬਾ ਸਮਾਂ ਸਾਡੀ ਲੀਡਰਸ਼ਿਪ ਨੇ ਜੇਲ੍ਹਾਂ ਦੇ ਵਿੱਚ ਵੀ ਗੁਜ਼ਾਰਿਆ। ਪਿਛਲੇ ਕੁਝ ਸਮੇਂ ਤੋਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿਹੜਾ ਲੋਕਾਂ ਦਾ ਵਿਸ਼ਵਾਸ ਇਸ ਪਾਰਟੀ ਪ੍ਰਤੀ ਘਟਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅਤੇ ਡੇਰੇ ਵਾਲੇ ਨੂੰ, ਸਿਰਸਾ ਡੇਰੇ ਵਾਲੇ ਨੂੰ ਮਾਫੀ ਦਿੱਤੀ ਗਈ ਸਾਧ ਨੂੰ, ਅਤੇ ਦੋ ਸਾਡੇ ਨੌਜਵਾਨ ਉਸ ਸਮੇਂ ਪੰਜਾਬ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ। ਸੋ ਸਮੁੱਚੀ ਸਿੱਖ ਕੌਮ ਦੇ ਅੰਦਰ ਇੱਕ ਵੱਡਾ ਰੋਸ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਸੀ, ਜੋ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ। ਸੋ ਹੋਰ ਵੀ ਕਈ ਜਿਹੜੇ ਗਲਤ ਫੈਸਲੇ ਹੋਏ, ਉਸ ਕਰਕੇ ਚਾਹੇ ਸਤਾਰਾਂ ਦੀ ਚੋਣਾਂ ਆਈਆਂ, ਉੱਨੀ ਦੀ ਆਈਆਂ, ਬਾਈ ਦੇ ਵਿੱਚ, ਚੌਵੀ ਦੇ ਵਿੱਚ ਵੀ ਸਾਡੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਕਿਉਂਕਿ ਲਗਾਤਾਰ ਸਾਡਾ ਜਿਹੜਾ ਵੋਟ ਬੈਂਕ ਆ, ਸਿੱਖ ਵੋਟਰ ਜਿਹੜਾ ਖਾਸ ਤੌਰ ਤੇ, ਉਹ ਸਾਡੇ ਨਾਲ ਨਾਰਾਜ਼ ਚੱਲਿਆ ਆ ਰਿਹਾ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ, ਜਿਸ ਸਮੇਂ ਸਾਡੀ ਲੀਡਰਸ਼ਿਪ ਨੇ ਆਪਣੀਆਂ ਗਲਤੀਆਂ ਦਾ ਅਹਿਸਾਸ ਕੀਤਾ ਅਤੇ ਜੋ ਵੀ ਧਾਰਮਿਕ ਸਜ਼ਾ ਲਾਈ ਗਈ ਉਹ ਸਜ਼ਾ ਉਹਨਾਂ ਨੇ ਭੁਗਤੀ। ਦੋ ਦਸੰਬਰ ਨੂੰ ਦੁਨੀਆ ਦੇ ਵਿੱਚ ਬੈਠੇ ਇਕੱਲੇ ਸਿੱਖ ਹੀ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਕਿ ਸਿੱਖਾਂ ਕੋਲੇ ਇੱਕ ਬੜਾ ਮਹਾਨ ਤਖਤ ਹੈ, ਜਿੱਥੇ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਖੜਦੇ ਨੇ। ਦੁਨੀਆ ਦੇ ਵਿੱਚ ਜਿਹੜੀ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੀ ਉਹ ਬਹਾਲ ਹੋਈ। ਨੌਜਵਾਨ ਪੀੜ੍ਹੀ ਨੂੰ ਕਿਉਂਕਿ ਇਤਿਹਾਸ ਬਾਰੇ ਬਾਹਲੀ ਜਾਣਕਾਰੀ ਨਹੀਂ ਸੀ, ਉਸ ਤੋਂ ਬਾਅਦ ਉਹਨਾਂ ਨੇ ਸਰਚ ਕੀਤਾ ਕਿ ਕੀ ਇਤਿਹਾਸ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਇਹ ਤਖਤ ਬਣਵਾਇਆ। ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਵੱਡੇ ਵੱਡੇ ਜਿਹੜੇ ਲੀਡਰਾਂ ਨੂੰ ਇਸ ਤਖਤ ਦੇ ਸਾਹਮਣੇ ਪੇਸ਼ ਹੋਣਾ ਪਿਆ, ਸਜ਼ਾਵਾਂ ਵੀ ਲੱਗੀਆਂ ਅਤੇ ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਵੀ ਕੀਤਾ। ਲੇਕਿਨ ਦੋ ਦਸੰਬਰ ਤੋਂ ਬਾਅਦ ਪਿਛਲੇ ਤਿੰਨ, ਸਾਢੇ ਤਿੰਨ, ਚਾਰ ਮਹੀਨਿਆਂ ਦੇ ਵਿੱਚ ਸਾਡੀ ਲੀਡਰਸ਼ਿਪ ਨੇ ਜਿੱਥੇ ਸਾਡੇ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਕੀਤੀ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ।
ਸਿੰਘ ਸਾਹਿਬਾਨ ਨੂੰ ਬਦਲਿਆ ਗਿਆ, ਤਿੰਨ ਸਿੰਘ ਸਾਹਿਬਾਨ ਬਦਲੇ ਗਏ ਜਿਨ੍ਹਾਂ ਨੇ ਇਹ ਹੁਕਮਨਾਮੇ ਸੁਣਾਏ ਸੀ ਬਦਲੇ ਦੀ ਭਾਵਨਾ ਦੇ ਨਾਲ। ਅਤੇ ਜਦੋਂ ਇਹ ਸਿੰਘ ਸਾਹਿਬਾਨ ਬਦਲੇ ਗਏ ਤਾਂ ਸਮੁੱਚੇ ਸੰਸਾਰ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਪਿਛਲੀਆਂ ਗਲਤੀਆਂ ਲੀਡਰਸ਼ਿਪ ਨੇ ਮੰਨੀਆਂ, ਸਜ਼ਾ ਭੁਗਤ ਲਈ, ਲੇਕਿਨ ਫਿਰ ਉਸ ਤੋਂ ਵੱਡੀਆਂ ਗਲਤੀਆਂ ਕਰ ਲਈਆਂ, ਉਹ ਕਦੋਂ ਭੁਗਤਣੀਆਂ ਨੇ? ਜੇਕਰ ਲੀਡਰਸ਼ਿਪ ਦੋ ਦਸੰਬਰ ਦਾ ਹੁਕਮਨਾਮਾ ਮੰਨ ਲੈਂਦੀ ਅਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਤੋਂ ਭਰਤੀ ਕਰਵਾ ਲੈਂਦੀ, ਤਾਂ ਮੈਂ ਸਮਝਦਾ ਕਿ ਦੁਬਾਰਾ ਇੱਕ ਮੌਕਾ ਮਿਲਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ। ਬਹੁਤ ਵੱਡਾ ਲੋਕਾਂ ਦਾ ਸਹਿਯੋਗ ਮਿਲਣਾ ਸੀ, ਡੈਲੀਗੇਟਾਂ ਨੇ ਦੁਬਾਰਾ ਪ੍ਰਧਾਨ ਚੁਣਨਾ ਸੀ, ਹੋ ਸਕਦਾ ਕੋਈ ਵੀ ਬਣ ਜਾਂਦਾ, ਸੁਖਬੀਰ ਸਿੰਘ ਬਾਦਲ ਵੀ ਦੁਬਾਰਾ ਪ੍ਰਧਾਨ ਬਣ ਸਕਦੇ ਸੀ। ਲੇਕਿਨ ਇਸ ਕਮੇਟੀ ਦੇ ਭਰਤੀ ਦੇ ਕੰਮ ਨੂੰ ਰੋਕਣ ਦੇ ਲਈ ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ ਤੇ ਜਿਸ ਕਰਕੇ ਅੱਜ ਫੇਰ ਸਮੁੱਚੀ ਜਿਹੜੀ ਕੌਮ ਹੈਗੀ ਆ, ਸਮੁੱਚਾ ਸਿੱਖ ਪੰਥ ਹੈਗਾ ਜਿਹੜਾ, ਉਹ ਸਾਡੀ ਇਸ ਲੀਡਰਸ਼ਿਪ ਤੋਂ ਫੇਰ ਨਾਰਾਜ਼ ਆ। ਦੇਖੋ, ਪਹਿਲਾਂ ਵੀ ਗੱਲ ਕੀਤੀ ਗਈ ਆ ਝੁੰਦਾ ਕਮੇਟੀ ਦੀ। ਅਸੀਂ ਉਸ ਕਮੇਟੀ ਦੇ ਵਿੱਚ ਮੈਂਬਰ ਸੀ। ਅਸੀਂ ਵਰਕਰਾਂ ਦੀਆਂ ਜੋ ਭਾਵਨਾਵਾਂ ਸੀਗੀਆਂ, ਜੋ ਜ਼ਮੀਨੀ ਹਕੀਕਤ ਸੀਗੀ, ਉਹ ਸਾਰਾ ਅਸੀਂ ਉਸ ਰਿਪੋਰਟ ਦੇ ਵਿੱਚ ਲਿਖਿਆ ਅਤੇ ਅਸੀਂ ਮਿਲ ਕੇ ਵੀ ਸਾਰਿਆਂ ਨੇ ਲੀਡਰਸ਼ਿਪ ਨੂੰ ਜਾਣੂ ਕਰਵਾਇਆ। ਜੇ ਕਿਤੇ ਉਹ ਰਿਪੋਰਟ ਮੰਨੀ ਜਾਂਦੀ ਤਾਂ ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਪਾਰਲੀਮੈਂਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਨਹੀਂ ਹੋਣੀਆਂ ਸੀ ਤਕਰੀਬਨ ਪੌਣੇ ਤਿੰਨ ਸਾਲਾਂ ਤੋਂ, ਕਿਉਂਕਿ ਜਦੋਂ ਸਾਨੂੰ ਇਹ ਜਵਾਬ ਹੀ ਮਿਲ ਗਿਆ, ਸਾਨੂੰ ਭੁਲੇਖਾ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਹਾਂ ਵੀਹ ਪੱਚੀ ਸਾਲਾਂ ਤੋਂ, ਲੇਕਿਨ ਸਾਨੂੰ ਇਹ ਅਹਿਸਾਸ ਕਰਾਇਆ ਗਿਆ ਕਿ ਇਹ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਆ, ਇੱਥੇ ਸਿਰਫ ਇੱਕ ਵਿਅਕਤੀ ਦੀ ਮੰਨੀ ਜਾਣੀ ਆ, ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ। ਤਾਂ ਮੈਂ ਆਪਦਾ ਮਨ ਬਣਾ ਲਿਆ ਸੀ ਪੌਣੇ ਤਿੰਨ ਸਾਲ ਪਹਿਲਾਂ ਕਿ ਇਹ ਸੋਚ ਦੇ ਨਾਲ ਕੰਮ ਨਹੀਂ ਕਰਨਾ। ਤਾਂ ਰਸਤਾ ਕੀ ਸੀ? ਹੋਰ ਕਿਸੇ ਪਾਰਟੀ ਜਾਣਾ ਨਹੀਂ ਤੇ ਇੱਥੇ ਕੰਮ ਨਹੀਂ ਕਰਨਾ, ਤਾਂ ਇਸੀ ਵੀ ਰਾਜਨੀਤੀ ਤੋਂ ਲਾਂਭੇ ਹੋ ਜਾਈਏ, ਠੀਕ ਆ, ਲੋਕਾਂ ਦੀ ਸੇਵਾ ਆਪਾਂ ਵੈਸੇ ਹੀ ਕਰੀ ਜਾਵਾਂਗੇ। ਜਿਸ ਦਿਨ ਦੋ ਦਸੰਬਰ ਨੂੰ ਉੱਥੋਂ ਨਾਂ ਅਨਾਉਂਸ ਹੋਏ, ਸਾਨੂੰ ਕਿਸੇ ਨੂੰ ਨਹੀਂ ਪਤਾ ਸੀਗਾ, ਸਾਰੇ ਮੈਂਬਰ ਸਾਹਿਬਾਨਾਂ ਨੂੰ।
ਸਿੰਘ ਸਾਹਿਬਾਨ ਨੇ ਨਾਮ ਅਨਾਉਂਸ ਕੀਤੇ, ਸਾਨੂੰ ਫੇਰ ਵੀ ਪਾਰਟੀ ਵੱਲੋਂ ਸਹਿਯੋਗ ਨਹੀਂ ਮਿਲਿਆ। ਲੇਕਿਨ ਦੁਬਾਰਾ ਫੇਰ ਸਿੰਘ ਸਾਹਿਬਾਨ ਵੱਲੋਂ ਆਦੇਸ਼ ਜਾਰੀ ਹੋਇਆ ਕਿ ਇਹ ਪੰਜ ਜਿਹੜੇ ਮੈਂਬਰ ਨੇ ਇਹ ਭਰਤੀ ਸ਼ੁਰੂ ਕਰਨ, ਤੇ ਉਸ ਤੋਂ ਬਾਅਦ ਉਸ ਆਦੇਸ਼ ਨੂੰ ਮੰਨ ਕੇ ਲਿਖਤੀ ਤੌਰ ਤੇ ਜੋ ਹੁਕਮਨਾਮਾ ਜਾਰੀ ਹੋਇਆ, ਉਹਦੇ ਕਰਕੇ ਇਹ ਜਿਹੜਾ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਇਹ ਸ਼ੁਰੂ ਕੀਤੀ ਗਈ ਆ। ਇਹਦੇ ਵਿੱਚ ਸਾਡਾ ਕੋਈ ਸਵਾਰਥ ਨਹੀਂ, ਸਾਨੂੰ ਕੋਈ ਲਾਲਚ ਨਹੀਂ, ਕਿਸੇ ਅਹੁਦੇ ਦਾ ਲਾਲਚ ਨਹੀਂ। ਪੰਜੇ ਹੀ ਮੈਂਬਰਾਂ ਨੇ ਸਲਾਹ ਕਰਨ ਉਪਰੰਤ ਇਹ ਕੰਮ ਸ਼ੁਰੂ ਕੀਤਾ ਤੇ ਬਹੁਤ ਵੱਡਾ ਲੋਕਾਂ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ। ਇਹ ਭਰਤੀ ਆ ਜਿਹੜੀ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਤਕਰੀਬਨ ਪੰਜ ਲੱਖ ਤੱਕ ਦੀ ਜਿਹੜੀ ਸਾਡੀਆਂ ਕਾਪੀਆਂ ਨੇ ਉਹ ਸਾਡੇ ਤੋਂ ਲਈਆਂ ਗਈਆਂ ਤੇ ਡਿਮਾਂਡ ਬਹੁਤ ਜ਼ਿਆਦਾ ਆ। ਵਿਦੇਸ਼ਾਂ ਦੇ ਵਿੱਚ ਵੀ ਬਹੁਤ ਡਿਮਾਂਡ ਆ। ਅਸੀਂ ਜਲਦੀ ਹੀ ਵਿਦੇਸ਼ਾਂ ਦੇ ਵਿੱਚ ਵੀ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਆ ਉਹ ਸ਼ੁਰੂ ਕਰਨ ਜਾ ਰਹੇ ਆ, ਕਿਉਂਕਿ ਵਾਢੀ ਦਾ ਕੰਮ ਵੀ ਸ਼ੁਰੂ ਹੋ ਜਾਣਾ। ਸਾਡੀ ਕੋਸ਼ਿਸ਼ ਆ ਕਿ ਹਰ ਜ਼ਿਲ੍ਹੇ ਤੱਕ ਮੀਟਿੰਗਾਂ ਕਰਕੇ ਅਸੀਂ ਜਿਹੜੀਆਂ ਕਾਪੀਆਂ ਨੇ ਹਰ ਇੱਕ ਵਰਕਰ ਤੱਕ ਪਹੁੰਚਦੀਆਂ ਕਰੀਏ। ਪਿਛਲੇ ਦਿਨਾਂ ਦੇ ਵਿੱਚ ਚਾਹੇ ਮਲੇਰਕੋਟਲਾ ਜ਼ਿਲ੍ਹੇ ਦੀ ਮੀਟਿੰਗ ਹੋਈ, ਜਲੰਧਰ ਹੋਈ, ਸੰਗਰੂਰ, ਪਟਿਆਲਾ ਅਤੇ ਉਸ ਤੋਂ ਬਾਅਦ ਕਈ ਹਲਕਿਆਂ ਦੀਆਂ, ਜਿਸ ਤਰ੍ਹਾਂ ਸਮਰਾਲੇ ਹਲਕੇ ਦੀ ਮੀਟਿੰਗ ਹੋਈ ਅਤੇ ਦੋ ਦਿਨ ਪਹਿਲਾਂ ਗੁਰਦਾਸਪੁਰ ਜ਼ਿਲ੍ਹੇ ਦੀ ਹੋਈ, ਉੱਥੇ ਵੀ ਬਹੁਤ ਵੱਡਾ ਇਕੱਠ ਹੋਇਆ ਤੇ ਅੱਜ ਇਹ ਰੋਪੜ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਆ। ਸੋ ਅੱਜ ਹਰੇਕ ਜਿਹੜਾ ਪੰਥ ਦਰਦੀ ਚਿੰਤਤ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕਦੀ ਆ। ਪੰਜਾਬ ਦੇ ਲੰਬੇ ਸਮੇਂ ਦੇ ਜਿਹੜੇ ਮਸਲੇ ਜਿਹੜੇ ਹੱਲ ਨਹੀਂ ਹੋਏ, ਚਾਹੇ ਉਹ ਚੰਡੀਗੜ੍ਹ ਦਾ ਮਸਲਾ, ਚਾਹੇ punjabi ਬੋਲਦੇ ਇਲਾਕਿਆਂ ਦਾ, ਚਾਹੇ ਪਾਣੀਆਂ ਦਾ ਮਸਲਾ, ਲੰਬੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਮਸਲੇ ਹੱਲ ਕਰਾਉਣੇ ਆ ਤਾਂ ਸਾਨੂੰ ਸਮੁੱਚੀ ਜਿਹੜੀ ਸਿੱਖ ਸ਼ਕਤੀ ਹੈਗੀ ਆ ਉਸ ਨੂੰ ਇਕਜੁੱਟ ਕਰਨ ਦੀ ਲੋੜ ਆ। ਉਹ ਲੀਡਰਸ਼ਿਪ ਜਿਹੜੇ ਆਪਣੀ ਨਿੱਜੀ ਸਵਾਰ ਸਵਾਰਥਾਂ ਤੋਂ ਉੱਪਰ ਉੱਠ ਕੇ ਨਿਰੋਲ ਪੰਜਾਬ ਅਤੇ ਪੰਥ ਦੇ ਭਲੇ ਦੇ ਲਈ ਅਗਵਾਈ ਕਰੇ, ਉਸ ਤਰ੍ਹਾਂ ਦੀ ਲੀਡਰਸ਼ਿਪ ਦੀ ਸਾਨੂੰ ਲੋੜ ਆ। ਲੰਬਾ ਸਮਾਂ ਸਾਡਾ ਗੱਠਜੋੜ ਰਿਹਾ ਭਾਜਪਾ ਦੇ ਨਾਲ, ਲੇਕਿਨ ਸਾਡੀ ਲੀਡਰਸ਼ਿਪ ਜਿਹੜੇ ਸਾਡੇ ਪੰਜਾਬ ਦੇ ਮਸਲੇ ਸੀ ਉਹ ਹੱਲ ਨਹੀਂ ਕਰਵਾ ਸਕੀ। ਅੱਜ ਸਾਡੇ ਤੇ ਦੋਸ਼ ਲੱਗ ਰਹੇ ਨੇ ਕਿ ਇਹ ਭਾਜਪਾ ਨਾਲ ਰਲੇ ਹੋਏ ਨੇ। ਆ ਸਾਡੇ ਜਿਹੜੇ ਪੰਜੇ ਹੀ ਮੈਂਬਰ ਆ, ਦੱਸ ਦਿਓ ਵੀ ਕਿਸੇ ਦਾ ਵੀ ਕੋਈ ਵੀ ਸੰਬੰਧ ਰਿਹਾ ਭਾਜਪਾ ਦੇ ਨਾਲ? ਕਦੇ ਵੀ ਰਿਹਾ? ਸਾਡਾ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ, ਸੰਤਾ ਸਿੰਘ ਜੀ ਬੈਠੇ ਨੇ, ਤਕਰੀਬਨ ਉਹਨਾਂ ਨੂੰ ਛਪੰਜਾ ਸਾਲ ਹੋ ਗਏ ਇਸ ਪਾਰਟੀ ਸੇਵਾ ਨਿਭਾਉਂਦਿਆਂ ਨੂੰ। ਝੁੰਦਾ ਸਾਹਿਬ ਜਿਹੜੇ ਗਰਾਊਂਡ ਦੇ ਲੀਡਰ ਨੇ, ਹੇਠਲੇ ਪੱਧਰ ਤੋਂ ਉੱਠ ਕੇ ਤੱਕ ਪਹੁੰਚੇ ਨੇ। ਵਡਾਲਾ ਸਾਹਿਬ, ਬੀਬੀ ਸਤਵੰਤ ਕੌਰ ਜੀ ਜੋ ਇੱਕ ਸ਼ਹੀਦ ਪਰਿਵਾਰ ਨਾਲ ਸੰਬੰਧਿਤ ਨੇ, ਅਤੇ ਦਾਸ ਤੁਹਾਡੇ ਸਾਹਮਣੇ ਖੜਾ। ਜਦੋਂ ਰਾਸ਼ਟਰਪਤੀ ਦੀ ਚੋਣ ਸੀ, ਗੱਠਜੋੜ ਟੁੱਟ ਚੁੱਕਿਆ ਸੀ ਸਾਡਾ, ਪਰ ਸਾਨੂੰ ਕਿਹਾ ਗਿਆ ਕਿ ਤੁਸੀਂ ਭਾਜਪਾ ਦੇ ਉਮੀਦਵਾਰ ਨੂੰ ਵੋਟਾਂ ਪਾਓ। ਲੇਕਿਨ ਮੇਰਾ ਜਿਹੜਾ ਪੰਥਕ ਇਲਾਕਾ, ਜਿਹਦੇ ਕਰਕੇ ਮੈਂ ਤਿੰਨ ਵਾਰ ਐਮਐਲਏ ਬਣਿਆ, ਉਹਨਾਂ ਵਰਕਰਾਂ ਤੋਂ ਜਦੋਂ ਰਾਏ ਲਈ ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਨਹੀਂ ਤੁਸੀਂ ਵੋਟ ਪਾਉਣੀ, ਕਿਉਂਕਿ ਜੇ ਅਸੀਂ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲੇ ਲਵਾਂਗੇ ਤਾਂ ਫਿਰ ਸਾਨੂੰ ਦਿੱਕਤ ਕੋਈ ਨਹੀਂ। ਸ਼੍ਰੋਮਣੀ ਅਕਾਲੀ ਦਲ ਜਿਹਦੇ ਦੋ ਬੜੇ ਮਜ਼ਬੂਤ ਪੱਖ ਸੀਗੇ, ਪੰਥਕ ਤੇ ਕਿਸਾਨੀ। ਜਦੋਂ ਕਿਸਾਨੀ ਮੁੱਦਾ ਆਇਆ, ਜਦੋਂ ਤਿੰਨ ਆਰਡੀਨੈਂਸ ਆਏ, ਤਾਂ ਹਰੇਕ ਕਿਸਾਨ ਨੂੰ ਪਤਾ ਲੱਗ ਗਿਆ ਸੀ ਕਿ ਇਹ ਸਾਡੇ ਇਹ ਸਾਡੇ ਵਿਰੋਧੀ ਕਾਨੂੰਨ ਬਣਾਇਆ ਜਾ ਰਿਹਾ ਕਿਸਾਨਾਂ ਦੇ ਵਿਰੋਧ ਦੇ ਵਿੱਚ, ਜਿਹਨੂੰ ਕਾਲੇ ਕਾਨੂੰਨ ਆਪਾਂ ਕਹਿੰਦੇ ਆ। ਲੇਕਿਨ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ। ਮੈਂ ਆਰਡੀਨੈਂਸ ਆਉਣ ਤੋਂ ਤੀਜੇ ਦਿਨ ਸਟੇਟਮੈਂਟ ਦਿੱਤੀ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਾਇੰਸ ਤੋੜ ਦੇਣਾ ਚਾਹੀਦਾ। ਤਾਂ ਉਸ ਸਮੇਂ ਸਾਡੇ ਲੀਡਰ ਸਾਹਿਬਾਨ ਉਹਨਾਂ ਬਿੱਲਾਂ ਦੇ ਹੱਕ ਦੇ ਵਿੱਚ, ਆਰਡੀਨੈਂਸ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸੀ। ਪਰ ਲੇਕਿਨ ਜਦੋਂ ਵਿਰੋਧ ਹੱਦ ਤੋਂ ਜ਼ਿਆਦਾ ਵੱਧ ਗਿਆ ਤਾਂ ਉਸ ਤੋਂ ਬਾਅਦ ਅਸਤੀਫਾ ਵੀ ਦਿੱਤਾ ਗਿਆ ਤੇ ਅਲਾਇੰਸ ਵੀ ਤੋੜਿਆ ਗਿਆ, ਲੇਕਿਨ ਉਦੋਂ ਉਹਦਾ ਫਾਇਦਾ ਕੋਈ ਨਹੀਂ ਹੋਇਆ। ਚਾਹੀਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਇਸ ਅੰਦੋਲਨ ਦੀ ਅਗਵਾਈ ਕਰਦਾ। ਜਦੋਂ ਆਰਡੀਨੈਂਸ ਆਏ ਸੀ ਉਦੋਂ ਹੀ ਅਲਾਇੰਸ ਤੋੜ ਕੇ ਅਸਤੀਫਾ ਦੇ ਕੇ, ਕਿਉਂਕਿ ਇਹ ਕਿਸਾਨਾਂ ਦੀ ਪਾਰਟੀ ਸੀ। ਸੋ ਇਹੀ ਕਾਰਨ ਸਾਡੇ ਨਾਲ ਕਿਸਾਨ ਵੀ ਨਾਰਾਜ਼ ਹੋਏ। ਜਦੋਂ ਪੰਥਕ ਲਹਿਰ ਆਈ ਆ ਪਿਛਲੀ ਪਾਰਲੀਮੈਂਟ ਦੇ ਦੌਰਾਨ, ਅਸੀਂ ਉਦੋਂ ਵੀ ਬੇਨਤੀ ਕੀਤੀ ਕਿ ਖਡੂਰ ਸਾਹਿਬ, ਫਰੀਦਕੋਟ ਤੇ ਸੰਗਰੂਰ ਤਿੰਨ ਲੋਕ ਸਭਾ ਹਲਕੇ ਛੱਡ ਦਿਓ ਪੰਥ ਨੂੰ। ਬੇਸ਼ੱਕ ਸਾਡੀ ਸੋਚ ਮਿਲਦੀ ਨਹੀਂ ਮਿਲਦੀ, ਲੇਕਿਨ ਇੱਕ ਪੰਥਕ ਲਹਿਰ ਆ, ਸਮੁੱਚੇ ਸਿੱਖ ਪੰਥ ਦੀਆਂ ਭਾਵਨਾਵਾਂ ਨੇ, ਲੇਕਿਨ ਅਸੀਂ ਨਹੀਂ ਸਮਝਿਆ ਉਹਨਾਂ ਭਾਵਨਾਵਾਂ ਨੂੰ। ਕੀ ਹੋਇਆ, ਨਤੀਜੇ ਤੁਹਾਡੇ ਸਾਹਮਣੇ ਨੇ। ਸੋ ਇਸ ਲਈ ਦੋਨੋਂ ਹੀ ਪੱਖ ਸਾਡੇ ਨਾਲ ਨਹੀਂ ਅੱਜ, ਨਾ ਕਿਸਾਨੀ ਨਾ ਪੰਥਕ। ਚਾਹੇ ਜਿੰਨੀਆਂ ਵੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਕਾਂਗਰਸ ਨੇ ਬੜਾ ਲੰਬਾ ਸਮਾਂ ਪੰਜਾਬ ਦੇ ਵਿੱਚ ਰਾਜ ਕੀਤਾ, ਸਾਨੂੰ ਲੁੱਟਿਆ ਕੁੱਟਿਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਚੁਰਾਸੀ ਦਾ ਕਤਲੇਆਮ ਕਾਂਗਰਸ ਨੇ ਕਰਵਾਇਆ। ਲੇਕਿਨ ਅੱਜ ਸਾਡਾ ਪੰਜਾਬ ਦਾ ਵੋਟਰ ਆ ਜਿਹੜਾ, ਉਹ ਸਾਨੂੰ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਨੂੰ ਵੋਟ ਪਾ ਰਿਹਾ ਵਾ। ਸਾਡੇ ਲਈ ਕਿੰਨੀ, ਮੈਂ ਸਮਝਦਾ ਕਿ ਮਾੜੀ ਤੇ ਦੁੱਖ ਵਾਲੀ ਗੱਲ ਆ, ਕਿਉਂਕਿ ਸਾਡੇ ਤੇ ਭਰੋਸਾ ਨਹੀਂ ਰਿਹਾ ਉਹਨਾਂ ਦਾ। ਸੋ ਲੋੜ ਅੱਜ ਲੋਕਾਂ ਦਾ ਭਰੋਸਾ ਜਿਹੜਾ ਉਸ ਨੂੰ ਕਾਇਮ ਕਰਨ ਦੀ। ਸੋ ਕਾਇਮ ਕਦੋਂ ਹੋਣਾ? ਜਦੋਂ ਅਸੀਂ ਪੰਥ ਦੀਆਂ ਭਾਵਨਾਵਾਂ ਅਨੁਸਾਰ ਅਸੀਂ ਫੈਸਲੇ ਲਵਾਂਗੇ ਤਾਂ ਇਹ ਸਾਡਾ ਭਰੋਸਾ ਕਾਇਮ ਹੋਣਾ। ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ ਜਿੱਤੀ ਪੰਜਾਬ ਦੇ ਵਿੱਚ। ਕੋਈ ਆਧਾਰ ਨਹੀਂ ਸੀ ਇਹਨਾਂ ਦਾ, ਕੋਈ ਲੀਡਰ ਨਹੀਂ ਸੀ ਇਹਨਾਂ ਕੋਲੇ, ਕੋਈ ਵਰਕਰ ਨਹੀਂ ਸੀ ਇਹਨਾਂ ਕੋਲੇ, ਲੇਕਿਨ ਇੱਕ ਲਹਿਰ, ਇਹ ਸਾਡਾ ਵਿਰੋਧ ਸੀ, ਇਹ ਇਹ ਸਾਡਾ ਹੀ ਵੋਟਰ ਸੀ ਜਿਹੜਾ ਸਾਰਾ ਆਮ ਆਦਮੀ ਪਾਰਟੀ ਵੱਲ ਗਿਆ। ਅੱਜ ਲੋਕ ਚਾਹੁੰਦੇ ਨੇ ਪੰਜਾਬ ਦੇ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਅਤੇ ਪੰਜਾਬ ਦੀ ਅਗਵਾਈ ਕਰੇ। ਅੱਜ ਇਹ ਸਮੁੱਚੇ ਪੰਜਾਬ ਦੇ ਜਿਹੜੇ ਪੰਥ ਦਰਦੀ ਨੇ, ਇਹ ਸਾਰਿਆਂ ਦੀ, ਹਰ punjabi ਦੀ ਅੱਜ ਆਵਾਜ਼ ਆ। ਸੋ ਇਸ ਲਈ ਸਾਡੀ ਜੋ ਡਿਊਟੀ ਲੱਗੀ ਆ, ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਇਹ ਡਿਊਟੀ ਨਿਭਾ ਰਹੇ ਆ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਤੁਹਾਡੇ ਸਹਿਯੋਗ ਦੀ ਬੜੀ ਲੋੜ ਆ, ਤੁਹਾਡੇ ਵਰਕਰਾਂ ਦੇ ਸਹਿਯੋਗ ਦੀ ਲੋੜ ਆ, ਹਰੇਕ ਪੰਥ ਦਰਦੀ ਦੇ, ਹਰ punjabi ਦੇ ਸਹਿਯੋਗ ਦੀ ਲੋੜ ਆ। ਜੇਕਰ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਹਾਂ, ਦੁਬਾਰਾ ਅਸੀਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣੀ ਚਾਹੁੰਦੇ ਹਾਂ, ਤਾਂ ਸਾਨੂੰ ਦੁਬਾਰਾ ਸਾਰਿਆਂ ਨੂੰ ਹੀ ਇਕਜੁੱਟ ਹੋ ਕੇ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਇਸ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰਨ ਦੀ ਲੋੜ ਆ। ਸੋ ਤੁਸੀਂ ਸਾਰੇ ਹੀ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ, ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਸਾਡੇ ਸੀਨੀਅਰ ਲੀਡਰਸ਼ਿਪ ਬੈਠੀ ਆ, ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਮੇਰੀ ਬੇਨਤੀ ਆ ਕਿ ਜਿਹੜੀ ਇਹ ਭਰਤੀ ਕਰਨੀ ਆ ਆਪਾਂ, ਇਹ ਬਿਲਕੁਲ ਪਾਰਦਰਸ਼ੀ ਢੰਗ ਨਾਲ ਕਰਨੀ ਆ। ਕੋਈ ਸਾਨੂੰ ਇਹ ਨਹੀਂ ਕਿ ਅਸੀਂ ਗਿਣਤੀ ਦੇ ਵਿੱਚ ਜਾਣਾ। ਆਧਾਰ ਕਾਰਡ ਨੰਬਰ ਚਾਹੀਦਾ ਹਰੇਕ ਭਰਤੀ ਦੇ ਉੱਪਰ, ਬੰਦੇ ਦਾ ਨਾਮ, ਐਡਰੈਸ, ਜਿਹੜਾ ਟੈਲੀਫੋਨ ਨੰਬਰ ਆ ਉਹ ਪਰਿਵਾਰ ਦੇ ਮੁਖੀ ਦਾ ਹੋਵੇ, ਚਾਹੇ ਮੇਲ ਮੈਂਬਰ ਦਾ ਹੋਵੇ, ਲੇਕਿਨ ਭਰਤੀ ਪਾਰਦਰਸ਼ੀ ਹੋਣੀ ਚਾਹੀਦੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ। ਸੋ ਇਹਨਾਂ ਚੋਣਾਂ ਦੀ ਸਾਡੇ ਲਈ ਬੜੀ ਅਹਿਮੀਅਤ ਆ। ਉਹ ਮੈਂਬਰ ਚੁਣ ਕੇ ਜਾਣੇ ਚਾਹੀਦੇ ਨੇ ਜਿਹੜੇ ਮੈਂਬਰ ਸਿਧਾਂਤਾਂ ਵਾਲੇ ਹੋਣ, ਜਿਹੜੇ ਮੈਂਬਰ ਧਾਰਮਿਕ ਸੋਚ ਵਾਲੇ ਹੋਣ, ਜਿਹੜੇ ਮੈਂਬਰ ਸੱਚ ਤੇ ਖੜਨ ਵਾਲੇ ਹੋਣ। ਚਾਹੇ ਕੋਈ ਵੀ ਲੀਡਰ ਕੋਈ ਗਲਤੀ ਕਰਦਾ ਕੱਲ੍ਹ ਨੂੰ, ਲੇਕਿਨ ਉਹ ਮੈਂਬਰ ਸਿਧਾਂਤਾਂ ਦੇ ਉੱਪਰ ਆਪਣਾ ਸਟੈਂਡ ਲੈਣ। ਇਹ ਅੱਜ ਸਮੇਂ ਦੀ ਵੱਡੀ ਲੋੜ ਆ, ਜੇਕਰ ਅਸੀਂ ਆਪਣੀਆਂ ਇਹਨਾਂ ਮਹਾਨ ਸੰਸਥਾਵਾਂ ਦੀ ਮਰਿਆਦਾ ਨੂੰ ਬਹਾਲ ਰੱਖਣਾ ਚਾਹੁੰਦੇ ਆ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਆ। ਅੱਜ ਲੋੜ ਆ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ।
ਕੋਈ ਵੀ ਵਿਅਕਤੀ ਵਿਸ਼ੇਸ਼ ਇਹਨਾਂ ਸੰਸਥਾਵਾਂ ਤੋਂ ਵੱਡਾ ਨਹੀਂ ਹੋਣਾ ਚਾਹੀਦਾ। ਸੋ ਇਹਦੇ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਸੋ ਮੈਂ ਆਸ ਕਰਦਾ ਕਿ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਸਹਿਯੋਗ ਮਿਲੂਗਾ ਤੇ ਅਸੀਂ ਪੂਰੀ ਤਨਦੇਹੀ ਦੇ ਨਾਲ ਆਪਣੀ ਇਸ ਡਿਊਟੀ ਨੂੰ ਨਿਭਾਵਾਂਗੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਅੱਜ ਦੀ ਇਸ ਮੀਟਿੰਗ ਦਾ ਪ੍ਰਬੰਧ ਕੀਤਾ, ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ, ਉਹਨਾਂ ਪ੍ਰਬੰਧਕਾਂ ਦਾ ਵੀ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਾ ਗੁਰਿੰਦਰ ਸਿੰਘ ਜੀ ਗੋਗੀ, ਜਿਹੜੇ ਅਸੀਂ ਯੂਥ ਅਕਾਲੀ ਦਲ ਤੋਂ ਇਕੱਠੇ ਕੰਮ ਕਰਦੇ ਆਏ ਆ, ਜਿਸ ਦਿਨ ਸਿੰਘ ਸਾਹਿਬਾਨ ਬਦਲੇ ਗਏ ਉਸ ਦਿਨ ਇਹਨਾਂ ਨੇ ਰੋਸ ਦੇ ਵਿੱਚ ਜਿਹੜਾ ਅਸਤੀਫਾ ਦਿੱਤਾ। ਬਹੁਤ ਸਾਰੇ ਅਸਤੀਫੇ ਜਿਹੜੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਥ ਦਰਦੀ ਸੀ, ਜਿਹੜੇ ਸਮਝਦੇ ਸੀ ਕਿ ਇਹ ਗਲਤੀ ਹੋ ਰਹੀ ਹੈ, ਗਲਤ ਹੋ ਰਿਹਾ, ਗਲਤ ਫੈਸਲੇ ਹੋ ਰਹੇ ਨੇ, ਕਿਉਂਕਿ ਸਾਡੀ ਸਾਡੀ ਸਾਂਝ ਹੁੰਦੀ ਆ ਪਾਰਟੀ ਦੇ ਵਿੱਚ ਲੀਡਰਸ਼ਿਪ ਦੇ ਨਾਲ, ਲੰਬਾ ਸਮਾਂ ਅਸੀਂ ਕੰਮ ਕੀਤਾ ਹੁੰਦਾ, ਅੱਖ ਦੀ ਸ਼ਰਮ ਹੁੰਦੀ ਆ। ਅੱਜ ਵੀ ਇਹੀ ਕਾਰਨ ਆ ਕਿ ਬਹੁਤ ਸਾਰੇ ਵਰਕਰ ਮਨੋਂ ਚਾਹੁੰਦੇ ਨੇ, ਲੇਕਿਨ ਅੱਖ ਦੀ ਸ਼ਰਮ ਆ ਉਹਨਾਂ ਨੂੰ। ਪਿਛਲੇ ਸਮੇਂ 'ਚ ਕੀ ਹੋਇਆ ਕਿ ਪੰਜਾਬ ਦੇ ਵਿੱਚ ਵੋਟਰ ਨੇ ਫੈਸਲਾ ਕਰ ਲਿਆ ਸੀ, ਵੋਟਰ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਇੱਕ ਬਦਲਾਅ ਲੈ ਕੇ ਆਉਣਾ। ਨਾ ਤਾਂ ਉਹਨਾਂ ਕੋਲੇ ਵਰਕਰ ਸੀ ਤੇ ਨਾ ਲੀਡਰ ਸੀ, ਤੇ ਵਰਕਰਾਂ ਦੇ ਫੈਸਲੇ ਨੇ ਬਾਨਵੇਂ ਸੀਟਾਂ, ਲੋਕਾਂ ਦੇ ਫੈਸਲੇ ਨੇ, ਵੋਟਰ ਦੇ ਫੈਸਲੇ ਨੇ ਬਾਨਵੇਂ ਸੀਟਾਂ ਜਿਤਾਈਆਂ। ਤੇ ਅੱਜ ਫੇਰ ਵੋਟਰ ਫੈਸਲਾ ਕਰ ਚੁੱਕਿਆ, ਲੇਕਿਨ ਵਰਕਰ ਹਜੇ ਕਿਤੇ ਨਾ ਕਿਤੇ ਦੁਚਿੱਤੀ ਦੇ ਵਿੱਚ ਆ, ਹਜੇ ਲੀਡਰਸ਼ਿਪ ਦੁਚਿੱਤੀ ਦੇ ਵਿੱਚ ਆ। ਉਹ ਹਵਾ ਦੇਖ ਰਹੇ ਆ ਹਜੇ ਹਵਾ ਕਿੱਧਰ ਨੂੰ ਜਾਂਦੀ ਆ, ਕਿਉਂਕਿ ਹਵਾ ਤਾਂ ਗਰਾਊਂਡ ਲੈਵਲ ਤੇ ਬਣ ਚੁੱਕੀ ਆ, ਲੋਕਾਂ ਦਾ ਮਨ ਬਣ ਚੁੱਕਿਆ। ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਦੁਬਾਰਾ ਪੰਜਾਬ ਦੇ ਵਿੱਚ ਮਜ਼ਬੂਤ ਕਰੀਏ, ਇਸ ਦੀ ਸਰਕਾਰ ਬਣਾਈਏ। ਲੇਕਿਨ ਸਾਰੇ ਵਰਕਰ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ, ਖਾਸ ਤੌਰ ਤੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਦਾ ਅੰਦੋਲਨ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਸੀਂ, ਕਿਉਂਕਿ ਅੱਜ ਜਿਸ ਦਿਨ ਸਾਡੀਆਂ ਮੀਟਿੰਗਾਂ ਵਾਢੀ ਦਾ ਕੰਮ ਸ਼ੁਰੂ ਹੋ ਜਾਣਾ, ਅਸੀਂ ਹਰ ਜਥੇਬੰਦੀਆਂ ਦੇ ਆਗੂ ਨੂੰ, ਉਹਨਾਂ ਦੇ ਜਿਹੜੇ ਮੈਂਬਰ ਨੇ, ਉਹਨਾਂ ਨਾਲ ਪੰਜ ਮੈਂਬਰੀ ਕਮੇਟੀ ਮੀਟਿੰਗਾਂ ਕਰੂਗੀ ਅਤੇ ਉਹਨਾਂ ਦੇ ਸਹਿਯੋਗ ਦੀ ਲੋੜ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਬੜਾ ਵੱਡਾ ਧੋਖਾ ਕੀਤਾ। ਬਹੁਤ ਵੱਡਾ ਸਹਿਯੋਗ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਦੇ ਵਿੱਚ ਕਿਸਾਨਾਂ ਦਾ ਰਿਹਾ, ਲੇਕਿਨ ਅੱਜ ਉਹ ਧਰਨਾ ਪਿਛਲੇ ਤੇਰਾਂ ਮਹੀਨੇ ਤੋਂ ਚੱਲ ਰਿਹਾ ਸੀ ਆਪਣੇ ਹੱਕਾਂ ਦੇ ਲਈ। ਜਿਹੜੇ ਵਾਅਦੇ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਹੋਏ, ਉਸ ਸਮੇਂ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕੇਂਦਰ ਦੀ ਸਰਕਾਰ ਨੇ, ਉਹ ਪੂਰੇ ਨਹੀਂ ਕੀਤੇ। ਉਹ ਵਾਅਦੇ ਪੂਰੇ ਕਰਾਉਣ ਦੇ ਲਈ ਤੇਰਾਂ ਮਹੀਨੇ ਉਹ ਬਾਰਡਰ ਤੇ ਬੈਠੇ ਰਹੇ, ਲੇਕਿਨ ਜਿਸ ਢੰਗ ਦੇ ਨਾਲ ਧੱਕੇਸ਼ਾਹੀ ਦੇ ਨਾਲ ਇਹ ਸਰਕਾਰ ਨੇ ਉਹਨਾਂ ਨੂੰ ਉੱਥੋਂ ਹਜੇ ਤੱਕ ਟਰਾਲੀਆਂ ਨਹੀਂ ਮਿਲ ਰਹੀਆਂ, ਉਹਨਾਂ ਦਾ ਸਮਾਨ ਨਹੀਂ ਮਿਲ ਰਿਹਾ। ਸੋ ਜੋ ਧੱਕੇਸ਼ਾਹੀ ਕਿਸਾਨਾਂ ਦੇ ਨਾਲ ਹੋਈ ਆ, ਸੋ ਅੱਜ ਕਿਸਾਨ ਆ ਜਿਹੜਾ ਅੱਜ ਉਹ ਨਿਰਾਸ਼ ਬੈਠਾ ਵਾ। ਅੱਜ ਉਹਨੂੰ ਦਿਖ ਨਹੀਂ ਰਿਹਾ ਕਿ ਕੌਣ ਸਾਡੀ ਬਾਂਹ ਫੜੂਗਾ। ਸੋ ਮੈਂ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਾਥ ਦਿਓ ਅਤੇ ਜੋ ਵੀ ਪੰਜਾਬ ਦੇ ਚਾਹੇ ਕਿਸਾਨਾਂ ਦੇ ਮਸਲੇ ਨੇ, ਚਾਹੇ ਪੰਥ ਦੇ ਮਸਲੇ ਨੇ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵਾ, ਅਤੇ ਉਸ ਤੋਂ ਬਿਨਾਂ ਚਾਹੇ ਮੁਲਾਜ਼ਮਾਂ ਦੇ ਮਸਲੇ ਨੇ, ਚਾਹੇ ਸਾਡੇ ਦਲਿਤ ਭਾਈਚਾਰੇ ਦੇ ਮਸਲੇ ਨੇ, ਹਰ ਵਰਗ ਦੇ ਮਸਲੇ ਆ ਜਿਹੜੇ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਡੀ ਇਕੱਲਿਆਂ ਦੀ ਕੋਈ ਹੋਂਦ ਨਹੀਂ, ਸੰਗਤ ਤੋਂ ਬਿਨਾਂ, ਤੁਹਾਡੇ ਲੋਕਾਂ ਤੋਂ ਬਿਨਾਂ, ਵਰਕਰਾਂ ਤੋਂ ਬਿਨਾਂ ਸਾਡੀ ਕੋਈ ਹੋਂਦ ਨਹੀਂ। ਇਸ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਤੇ ਅਸੀਂ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਆਪਣੀ ਇਸ ਸੇਵਾ ਨੂੰ ਨਿਭਾਵਾਂਗੇ। ਸੋ ਫਿਰ ਸਾਰਿਆਂ ਦਾ ਧੰਨਵਾਦ। ਮੈਂ ਅਖੀਰ ਦੇ ਵਿੱਚ ਫਿਰ ਜੈਕਾਰਾ ਬੁਲਾਉਣਾ, ਜੇ ਮੇਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਹੋ ਤਾਂ ਦੋਨੋਂ ਹੱਥ ਖੜੇ ਕਰਕੇ ਤੁਸੀਂ ਸਾਰਿਆਂ ਨੇ ਇਸ ਗੱਲ ਦਾ ਭਰੋਸਾ ਵੀ ਦੇਣਾ, ਜਿਹਨਾਂ ਸਾਨੂੰ ਵੀ ਹੌਸਲਾ ਮਿਲਦਾ ਤਾਂ ਜੋ ਅਸੀਂ ਹੋਰ ਵੀ ਦਿਨ ਰਾਤ ਮਿਹਨਤ ਕਰੀਏ ਅਤੇ ਤੁਹਾਡੀਆਂ ਆਸਾਂ ਉਮੀਦਾਂ ਤੇ ਪੂਰੇ ਉਤਰ ਸਕੀਏ। ਬੋਲੇ ਸੋ ਨਿਹਾਲ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਲਾਨ ਕਰ ਦਿਓ ਵੀ ਬਾਹਰਲੇ ਬੰਦੇ ਨੂੰ ਕਿਸੇ ਨੂੰ ਇੱਥੇ,
ਹੈਂ?
ਜਿਹੜੀ ਮੰਗ ਹੋਈ ਹੈ ਨਾ, ਉਹ ਐਲਾਨ ਆ ਵੀ ਬਾਹਰਲੇ ਬੰਦੇ ਨੂੰ ਕਿਸੇ ਨੂੰ ਇੱਥੇ ਨਵਾਜਿਆ ਨਹੀਂ ਜਾਊ।
ਦੇਖੋ, ਜੋ ਵੀ ਫੈਸਲੇ ਨੇ, ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਕਿ ਬਾਹਰੋਂ ਆਏ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਸੋ ਕਹਿਣ ਤੋਂ ਭਾਵ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜਿਹੜੇ ਫੈਸਲੇ ਨੇ ਉਹ ਵਰਕਰਾਂ ਦੀਆਂ ਜੇ ਭਾਵਨਾਵਾਂ ਅਨੁਸਾਰ ਹੋਣਗੇ ਤਾਂ ਮੇਰਾ ਖਿਆਲ ਆ ਵੀ ਕਦੇ ਕੋਈ ਦਿੱਕਤ ਨਹੀਂ ਆ ਸਕਦੀ ਸ਼੍ਰੋਮਣੀ ਅਕਾਲੀ ਦਲ ਨੂੰ। ਲੋਕ ਕਿਸੇ ਵਿਅਕਤੀ ਨਾਲ ਨਾਰਾਜ਼ ਹੋ ਸਕਦੇ ਨੇ, ਕਿਸੇ ਲੀਡਰ ਨਾਲ ਨਾਰਾਜ਼ ਹੋ ਸਕਦੇ ਨੇ, ਪਰ ਪੰਜਾਬ ਦੇ ਲੋਕ ਕਦੇ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਨਹੀਂ ਹੋ ਸਕਦੇ। ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਕਿ ਇਹੀ ਪਾਰਟੀ ਆ ਜਿਹੜੀ ਸਾਡੀ ਅਗਵਾਈ ਸਹੀ ਢੰਗ ਨਾਲ ਕਰ ਸਕਦੀ ਆ। ਅੱਜ ਵੀ ਜੋ ਅੱਜ ਜੋ ਹਾਲਾਤ ਬਣੇ ਹੋਏ ਨੇ, ਬਹੁਤ ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਨੇ, ਸੱਚੇ ਵਰਕਰ ਨੇ, ਉਹਨਾਂ ਨੂੰ ਸ਼ਾਇਦ ਲੱਗ ਰਿਹਾ ਕਿ ਪਾਰਟੀ ਦੋ ਫਾੜ ਹੋ ਰਹੀ ਆ, ਲੇਕਿਨ ਪਾਰਟੀ ਦੋ ਫਾੜ ਨਹੀਂ ਹੋਊਗੀ। ਪਾਰਟੀ ਮਜ਼ਬੂਤ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੂਗੀ ਇਸ ਸਮੇਂ ਦੇ ਵਿੱਚੋਂ। ਠੀਕ ਆ, ਪਾਰਟੀ ਦੇ ਵਿੱਚ ਵੀ ਸੰਘਰਸ਼ ਚੱਲਦੇ ਰਹਿੰਦੇ ਨੇ, ਲੇਕਿਨ ਇਹ ਲੜਾਈ ਸਿਧਾਂਤਾਂ ਦੀ ਆ, ਕਿਸੇ ਅਹੁਦੇ ਦੀ ਲੜਾਈ ਨਹੀਂ ਹੈਗੀ। ਅਸੀਂ ਜਿਹੜੇ ਪੰਜ ਬੈਠੇ ਆ, ਸਾਨੂੰ ਪੰਥ ਬੇਨਤੀ ਕਰਦੇ ਹੁਕਮ ਕਰਨ ਦੀ ਲੋੜ ਨਹੀਂ। ਸਾਡੇ ਤੋਂ ਜਿਹੜਾ ਤਿਆਗ ਚਾਹੀਦਾ, ਜਿਹੜੇ ਐਫੀਡੇਵਿਟ ਚਾਹੀਦੇ ਨੇ ਲਾਈਫ ਟਾਈਮ ਦੇ ਲਈ, ਅਸੀਂ ਜੇ ਪੰਥ ਚਾਹੁੰਦਾ ਅਸੀਂ ਬਿਨਾਂ ਕਿਸੇ ਚੋਣ ਲੜੇ, ਬਿਨਾਂ ਕਿਸੇ ਅਹੁਦੇ ਤੋਂ ਅਸੀਂ ਕੰਮ ਕਰਨ ਲਈ ਤਿਆਰ ਹਾਂ। ਕਿਉਂਕਿ ਕਿਉਂਕਿ ਜੋ ਪਛਾਣ, ਜੇ ਅੱਜ ਮੇਰੀ ਪਛਾਣ ਆ ਇੱਥੇ, ਇਹ ਕਿਉਂ ਆ? ਰੋਪੜ ਆ ਕੇ ਅੱਜ ਲੋਕ ਅੱਜ ਤੁਸੀਂ ਸਤਿਕਾਰ ਦੇ ਰਹੇ ਹੋ, ਕਿਉਂ? ਕਿਹਦੇ ਕਰਕੇ? ਸ਼੍ਰੋਮਣੀ ਅਕਾਲੀ ਦਲ ਕਰਕੇ ਆ। ਕੋਈ ਸਾਡੀ ਨਿੱਜੀ ਕੋਈ ਹੋਂਦ ਨਹੀਂ। ਜਿੰਨੀ ਵੀ ਲੀਡਰਸ਼ਿਪ ਬੈਠੀ ਆ, ਚਾਹੇ ਪਹਿਲਾਂ ਵੀ ਸਾਡੇ ਲੀਡਰ, ਚਾਹੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ, ਟੌਹੜਾ ਸਾਹਿਬ ਜਿਨ੍ਹਾਂ ਨੇ ਲੰਬਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕੀਤੀ, ਸੁਰਜੀਤ ਸਿੰਘ ਜੀ ਬਰਨਾਲਾ ਜਿਹੜੇ ਮੁੱਖ ਮੰਤਰੀ ਰਹੇ, ਹੋਰ ਜਿੰਨੇ ਵੀ ਆਗੂ ਰਹੇ ਨੇ, ਚਾਹੇ ਕੋਈ ਮੈਂਬਰ ਪਾਰਲੀਮੈਂਟ ਰਿਹਾ, ਚਾਹੇ ਕੇਂਦਰ ਦੇ ਵਿੱਚ ਵਜ਼ੀਰ ਰਿਹਾ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਚਾਹੇ ਕੇਂਦਰ 'ਚ ਵਜ਼ੀਰ ਰਹੇ ਨੇ, ਚਾਹੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਰਹੇ ਨੇ। ਸੋ ਇਸ ਲਈ ਲੋਕ, ਪੰਜਾਬ ਦੇ ਲੋਕ, ਦੁਨੀਆ ਦੇ ਵਿੱਚ ਬੈਠੇ punjabi ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ। ਸੋ ਇਸ ਲਈ ਪੰਜਾਬ ਦੇ ਭਲੇ ਦੇ ਲਈ ਇਸ ਪਾਰਟੀ ਨੂੰ ਬਚਾਉਣਾ, ਇਸ ਨੂੰ ਮਜ਼ਬੂਤ ਕਰਨਾ, ਇਹ ਅੱਜ ਸਮੇਂ ਦੀ ਵੱਡੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ 'ਚ ਰਹੀ ਆ, ਤਿਆਗ, ਸੇਵਾ ਤੇ ਕੁਰਬਾਨੀ, ਇਹ ਸਿਧਾਂਤ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ। ਇਸ ਲਈ ਇੱਥੇ ਕੁਰਸੀ ਲਈ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ। ਕੁਰਸੀਆਂ ਵਾਲੀਆਂ ਪਾਰਟੀਆਂ ਹੋਰ ਨੇ, ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ, ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ। ਸੋ ਇਸ ਲਈ ਅਜਿਹੇ ਆਗੂਆਂ ਨੂੰ ਇਹੀ ਲੜਾਈ ਆ। ਸਾਡਾ ਕੋਈ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਬਹੁਤ ਨੇੜਤਾ ਰਹੀ ਆ, ਭਰਾਵਾਂ ਵਰਗੇ ਸੰਬੰਧ ਰਹੇ ਨੇ, ਕੋਈ ਨਿੱਜੀ ਰੌਲਾ ਨਹੀਂ। ਲੜਾਈ ਸਿਧਾਂਤਿਕ ਆ, ਲੜਾਈ ਆ ਕਿ ਪਾਰਟੀ ਦਾ ਇਤਿਹਾਸ ਕੀ ਕਹਿੰਦਾ, ਪਾਰਟੀ ਦੇ ਸਿਧਾਂਤ ਕੀ ਕਹਿੰਦੇ ਆ, ਤੇ ਸਾਡਾ ਦੁਨੀਆ ਦੇ ਵਿੱਚ ਬੈਠਾ ਪਾਰਟੀ ਨੂੰ ਜਿਹੜਾ ਪੰਥ ਦਰਦੀ ਆ, ਪੰਥ ਪ੍ਰਸਤ ਜਿਹੜੇ ਸਾਡੇ ਲੋਕ ਨੇ, punjabi ਨੇ, ਇਹ ਸਿੱਖ ਨਹੀਂ, ਸਿੱਖ ਤਾਂ ਹੈਗੇ ਨੇ, ਹੋਰ ਵੀ ਧਰਮਾਂ ਦੇ ਜਿਹੜੇ ਲੋਕ ਨੇ ਉਹ ਵੀ ਇਸ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ। ਸੋ ਇਸ ਲਈ ਇਹ ਸਿਧਾਂਤਕ ਲੜਾਈ ਆ, ਕੋਈ ਨਿੱਜੀ ਕਿਸੇ ਸਵਾਰਥ ਦੀ ਲੜਾਈ ਨਹੀਂ। ਸੋ ਉਹਦੇ ਲਈ ਸਾਰੇ ਤੁਸੀਂ ਸਾਥ ਦਿਓ ਤਾਂ ਜੋ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।